ਸੋ ਅੱਜ ਮੈਨੂੰ ਬਹੁਤ ਖੁਸ਼ੀ ਆ, ਅੱਜ ਛੋਟੇ ਸਿੱਧੂ ਦੀ ਵੀ ਲੋਹੜੀ ਮਨਾਈ ਜਾ ਰਹੀ ਆ। ਪਰਮਾਤਮਾ ਦਾ ਸ਼ੁਕਰ ਹੈ ਕਿ ਉਸ ਸੱਚੇ ਪਾਤਸ਼ਾਹ ਨੇ, ਰੱਬ ਨੇ ਮਤਲਬ ਕਿ ਦੁਨੀਆ ਨੂੰ ਦਿਖਾਤਾ ਕਿ ਪਰਮਾਤਮਾ ਹੈ। ਜਿਹੜੇ ਮੰਨਦੇ ਨਹੀਂ ਨਾ, ਨਾਸਤਿਕ ਲੋਕ ਨੇ ਜਿਹੜੇ ਕਹਿੰਦੇ ਰੱਬ ਕੀ ਆ, ਸਾਇੰਸ ਆ, ਸਭ ਕੁਝ ਹੈ, ਰੱਬ ਨਹੀਂ ਹੈ, ਤਾਂ ਉਹਨਾਂ ਲੋਕਾਂ ਨੂੰ ਵੀ ਪਰਮਾਤਮਾ ਨੇ ਦਿਖਾਤਾ ਕਿ ਮੈਂ ਹੈਗਾ ਹਾਂ। ਜਿਹੜੇ ਉਹਦੇ ਫੈਨ ਸੀਗੇ, ਉਹਨਾਂ ਦਾ ਜਿਹੜਾ ਅੰਦਰ ਮੁਹੱਬਤ ਸੀਗੀ ਤੇ ਪਰਮਾਤਮਾ ਨੂੰ ਵਾਪਸ ਕਰਨਾ ਪਿਆ ਸਿੱਧੂ, ਤੇ ਉਹ ਛੋਟੀ ਪੈਰੀ ਵਾਪਸ ਆਇਆ। ਔਰ ਮੈਂ ਤਾਂ ਇਹੀ ਦੁਆ ਕਰਦੀ ਹਾਂ ਸੱਚੇ ਪਾਤਸ਼ਾਹ ਅੱਗੇ, ਉਸ ਅੱਲਾ ਅੱਗੇ, ਉਸ ਵਾਹਿਗੁਰੂ ਅੱਗੇ ਕਿ ਹੇ ਸੱਚੇ ਪਾਤਸ਼ਾਹ, ਛੋਟੇ ਸਿੱਧੂ ਨੂੰ ਬਹੁਤ ਲੰਬੀ ਉਮਰ ਬਖਸ਼ੀ। ਸੋ ਅੱਜ ਮੈਨੂੰ ਬਹੁਤ ਖੁਸ਼ੀ ਆ, ਅੱਜ ਛੋਟੇ ਸਿੱਧੂ ਦੀ ਵੀ ਲੋਹੜੀ ਮਨਾਈ ਜਾ ਰਹੀ ਆ।
ਸਭ ਤੋਂ ਵੱਡੀ ਖੁਸ਼ੀ ਮੈਨੂੰ ਲੱਗਦਾ ਹੈ ਸਿੱਧੂ ਦੇ ਜਾਣ ਤੋਂ ਬਾਅਦ ਮਾਪਿਆਂ ਨੇ ਕੀ ਲੋਕਾਂ ਨੇ ਵੀ ਉਹਨੂੰ ਰੱਬ ਤੋਂ ਮੰਗਿਆ ਹੈ, ਹਰ ਕਿਸੇ ਨੇ ਮੰਗਿਆ ਹੈ, ਤਾਂ ਸਭ ਤੋਂ ਵੱਡੀ ਖੁਸ਼ੀ ਅੱਜ ਮਨਾਈ ਜਾ ਰਹੀ ਹੈ ਛੋਟੇ ਸਿੱਧੂ ਦੀ ਲੋਹੜੀ।
ਬਿਲਕੁਲ, ਪਰਮਾਤਮਾ ਦਾ ਸ਼ੁਕਰ ਹੈ ਕਿ ਉਸ ਸੱਚੇ ਪਾਤਸ਼ਾਹ ਨੇ, ਰੱਬ ਨੇ ਮਤਲਬ ਕਿ ਦੁਨੀਆ ਨੂੰ ਦਿਖਾਤਾ ਕਿ ਪਰਮਾਤਮਾ ਹੈ। ਜਿਹੜੇ ਮੰਨਦੇ ਨਹੀਂ ਨਾ, ਨਾਸਤਿਕ ਲੋਕ ਨੇ ਜਿਹੜੇ ਕਹਿੰਦੇ ਰੱਬ ਕੀ ਆ, ਸਾਇੰਸ ਆ, ਸਭ ਕੁਝ ਹੈ, ਰੱਬ ਨਹੀਂ ਹੈ, ਤਾਂ ਉਹਨਾਂ ਲੋਕਾਂ ਨੂੰ ਵੀ ਪਰਮਾਤਮਾ ਨੇ ਦਿਖਾਤਾ ਕਿ ਮੈਂ ਹੈਗਾ ਹਾਂ। ਲੋਕਾਂ ਨੇ, ਉਹਨਾਂ ਦੇ ਪੇਰੈਂਟਸ ਨੇ ਰੱਬ ਕੋਲੋਂ ਮੰਗਿਆ। ਜਿਹੜੇ ਉਹਦੇ ਫੈਨ ਸੀਗੇ, ਉਹਨਾਂ ਦਾ ਜਿਹੜਾ ਅੰਦਰ ਮੁਹੱਬਤ ਸੀਗੀ ਤੇ ਪਰਮਾਤਮਾ ਨੂੰ ਵਾਪਸ ਕਰਨਾ ਪਿਆ ਸਿੱਧੂ, ਤੇ ਉਹ ਛੋਟੀ ਪੈਰੀ ਵਾਪਸ ਆਇਆ, ਉਹਨਾਂ ਦੀ ਗੋਦ ਭਰੀ, ਉਸ ਮਾਂ ਦੀ ਗੋਦ ਭਰੀ ਜਿਹਨੇ ਇੰਨਾ ਜਵਾਨ ਪੁੱਤ ਆਪਣਾ ਤੋਰਿਆ ਇਸ ਧਰਤੀ ਤੋਂ, ਤੇ ਫਿਰ ਮੁੜ ਕੇ ਛੋਟੀ ਪੈਰੀ ਵਾਪਸ ਆਇਆ। ਤੇ ਕਿੰਨੀ ਖੁਸ਼ੀ ਦੀ ਗੱਲ, ਅੱਜ ਮੈਂ ਉਹਨਾਂ ਦੇ ਪੇਰੈਂਟਸ ਨੂੰ ਬਹੁਤ ਸਾਰੀਆਂ ਮੁਬਾਰਕਾਂ ਦਿੰਦੀ ਹਾਂ, ਉਹਨਾਂ ਦੇ ਫੈਨਸ ਨੂੰ ਬਹੁਤ ਸਾਰੀਆਂ ਮੁਬਾਰਕਾਂ ਦਿੰਦੀ ਹਾਂ ਕਿ ਅੱਜ ਛੋਟੇ ਸਿੱਧੂ ਦੀ ਲੋਹੜੀ ਵੀ ਮਨਾਈ ਜਾ ਰਹੀ ਆ। ਬਹੁਤ ਖੁਸ਼ੀ ਆ। ਔਰ ਮੈਂ ਤਾਂ ਇਹੀ ਦੁਆ ਕਰਦੀ ਹਾਂ ਸੱਚੇ ਪਾਤਸ਼ਾਹ ਅੱਗੇ, ਉਸ ਅੱਲਾ ਅੱਗੇ, ਉਸ ਵਾਹਿਗੁਰੂ ਅੱਗੇ ਕਿ ਹੇ ਸੱਚੇ ਪਾਤਸ਼ਾਹ, ਛੋਟੇ ਸਿੱਧੂ ਨੂੰ ਬਹੁਤ ਲੰਬੀ ਉਮਰ ਬਖਸ਼ੀ, ਉਹਨੂੰ ਤੰਦਰੁਸਤੀਆਂ ਬਖਸ਼ੀ, ਉਹਨੂੰ ਕਾਮਯਾਬੀਆਂ ਬਖਸ਼ੀ, ਉਹਨੂੰ ਇੱਕ ਸੋਹਣਾ ਸੁਚੱਜਾ ਚੰਗਾ ਪੁੱਤ ਬਣਾਈ, ਚੰਗੇ ਕਰਮ ਕਰੇ ਉਹ ਔਰ ਆਪਣੇ ਮਾਂ-ਬਾਪ ਦੀ ਸੇਵਾ ਕਰੇ। ਸੋ ਅੱਜ ਮੈਨੂੰ ਬਹੁਤ ਖੁਸ਼ੀ ਆ, ਅੱਜ ਛੋਟੇ ਸਿੱਧੂ ਦੀ ਵੀ ਲੋਹੜੀ ਮਨਾਈ ਜਾ ਰਹੀ ਆ।
ਸਭ ਤੋਂ ਵੱਡੀ ਖੁਸ਼ੀ ਮੈਨੂੰ ਲੱਗਦਾ ਹੈ ਸਿੱਧੂ ਦੇ ਜਾਣ ਤੋਂ ਬਾਅਦ ਮਾਪਿਆਂ ਨੇ ਕੀ ਲੋਕਾਂ ਨੇ ਵੀ ਉਹਨੂੰ ਰੱਬ ਤੋਂ ਮੰਗਿਆ ਹੈ, ਹਰ ਕਿਸੇ ਨੇ ਮੰਗਿਆ ਹੈ, ਤਾਂ ਸਭ ਤੋਂ ਵੱਡੀ ਖੁਸ਼ੀ ਅੱਜ ਮਨਾਈ ਜਾ ਰਹੀ ਹੈ ਛੋਟੇ ਸਿੱਧੂ ਦੀ ਲੋਹੜੀ।
ਬਿਲਕੁਲ, ਪਰਮਾਤਮਾ ਦਾ ਸ਼ੁਕਰ ਹੈ ਕਿ ਉਸ ਸੱਚੇ ਪਾਤਸ਼ਾਹ ਨੇ, ਰੱਬ ਨੇ ਮਤਲਬ ਕਿ ਦੁਨੀਆ ਨੂੰ ਦਿਖਾਤਾ ਕਿ ਪਰਮਾਤਮਾ ਹੈ। ਜਿਹੜੇ ਮੰਨਦੇ ਨਹੀਂ ਨਾ, ਨਾਸਤਿਕ ਲੋਕ ਨੇ ਜਿਹੜੇ ਕਹਿੰਦੇ ਰੱਬ ਕੀ ਆ, ਸਾਇੰਸ ਆ, ਸਭ ਕੁਝ ਹੈ, ਰੱਬ ਨਹੀਂ ਹੈ, ਤਾਂ ਉਹਨਾਂ ਲੋਕਾਂ ਨੂੰ ਵੀ ਪਰਮਾਤਮਾ ਨੇ ਦਿਖਾਤਾ ਕਿ ਮੈਂ ਹੈਗਾ ਹਾਂ। ਲੋਕਾਂ ਨੇ, ਉਹਨਾਂ ਦੇ ਪੇਰੈਂਟਸ ਨੇ ਰੱਬ ਕੋਲੋਂ ਮੰਗਿਆ। ਜਿਹੜੇ ਉਹਦੇ ਫੈਨ ਸੀਗੇ, ਉਹਨਾਂ ਦਾ ਜਿਹੜਾ ਅੰਦਰ ਮੁਹੱਬਤ ਸੀਗੀ ਤੇ ਪਰਮਾਤਮਾ ਨੂੰ ਵਾਪਸ ਕਰਨਾ ਪਿਆ ਸਿੱਧੂ, ਤੇ ਉਹ ਛੋਟੀ ਪੈਰੀ ਵਾਪਸ ਆਇਆ, ਉਹਨਾਂ ਦੀ ਗੋਦ ਭਰੀ, ਉਸ ਮਾਂ ਦੀ ਗੋਦ ਭਰੀ ਜਿਹਨੇ ਇੰਨਾ ਜਵਾਨ ਪੁੱਤ ਆਪਣਾ ਤੋਰਿਆ ਇਸ ਧਰਤੀ ਤੋਂ, ਤੇ ਫਿਰ ਮੁੜ ਕੇ ਛੋਟੀ ਪੈਰੀ ਵਾਪਸ ਆਇਆ। ਤੇ ਕਿੰਨੀ ਖੁਸ਼ੀ ਦੀ ਗੱਲ, ਅੱਜ ਮੈਂ ਉਹਨਾਂ ਦੇ ਪੇਰੈਂਟਸ ਨੂੰ ਬਹੁਤ ਸਾਰੀਆਂ ਮੁਬਾਰਕਾਂ ਦਿੰਦੀ ਹਾਂ, ਉਹਨਾਂ ਦੇ ਫੈਨਸ ਨੂੰ ਬਹੁਤ ਸਾਰੀਆਂ ਮੁਬਾਰਕਾਂ ਦਿੰਦੀ ਹਾਂ ਕਿ ਅੱਜ ਛੋਟੇ ਸਿੱਧੂ ਦੀ ਲੋਹੜੀ ਵੀ ਮਨਾਈ ਜਾ ਰਹੀ ਆ। ਬਹੁਤ ਖੁਸ਼ੀ ਆ। ਔਰ ਮੈਂ ਤਾਂ ਇਹੀ ਦੁਆ ਕਰਦੀ ਹਾਂ ਸੱਚੇ ਪਾਤਸ਼ਾਹ ਅੱਗੇ, ਉਸ ਅੱਲਾ ਅੱਗੇ, ਉਸ ਵਾਹਿਗੁਰੂ ਅੱਗੇ ਕਿ ਹੇ ਸੱਚੇ ਪਾਤਸ਼ਾਹ, ਛੋਟੇ ਸਿੱਧੂ ਨੂੰ ਬਹੁਤ ਲੰਬੀ ਉਮਰ ਬਖਸ਼ੀ, ਉਹਨੂੰ ਤੰਦਰੁਸਤੀਆਂ ਬਖਸ਼ੀ, ਉਹਨੂੰ ਕਾਮਯਾਬੀਆਂ ਬਖਸ਼ੀ, ਉਹਨੂੰ ਇੱਕ ਸੋਹਣਾ ਸੁਚੱਜਾ ਚੰਗਾ ਪੁੱਤ ਬਣਾਈ, ਚੰਗੇ ਕਰਮ ਕਰੇ ਉਹ ਔਰ ਆਪਣੇ ਮਾਂ-ਬਾਪ ਦੀ ਸੇਵਾ ਕਰੇ।